ਬਾਈ ਕਹਿੰਦਾ ਬਿਲਕੁਲ ਟਰੈਕਟਰ ਦੇ ਹੋਰ ਵੀ ਜਿਹੜੇ ਟਰੈਕਟਰ ਖੜੇ ਆ ਸਾਰੇ ਅੱਜ ਤੁਹਾਨੂੰ ਨੇ ਵੀ ਆਉਣਾ, ਤੁਹਾਨੂੰ ਆਹ ਸਵਾਗਤ ਪਹਿਲਾਂ ਪਾਣੀ ਕਰੂਗਾ। ਆਹ ਦੇਖ ਲਓ, ਐ ਚੱਪਲਾਂ ਪਾ ਕੇ ਤੁਹਾਨੂੰ ਇਹਦੇ ਵਿੱਚ ਮਾਰਕੀਟ 'ਚ ਫਿਰਨਾ ਜੇ ਜ਼ਰੂਰੀ ਆ ਤੁਹਾਨੂੰ। ਤੇ
855 4x4 brand new tractor ਹੀ ਹੈ ਵੀ ਦੋਸਤੋ, ਪੰਜਾਬ ਨੰਬਰ ਆ। ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਦੇ ਰਹੇ ਹਾਂ। ਤੁਸੀਂ ਦੇਖ ਰਹੇ ਹੋ bhalwan tractor patiala। ਤੇ ਜਿਹੜੇ ਵੀ ਭਰਾ ਨਵੇਂ ਆਏ ਆ, ਚੈਨਲ ਸਬਸਕ੍ਰਾਈਬ ਕਰ ਲਓ। ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਓ ਦੋਸਤੋ। ਆਪਣੇ ਪੇਜ ਦੇ ਉੱਪਰ ਤੁਹਾਨੂੰ ਟਰੈਕਟਰਾਂ ਬਾਰੇ, ਟਰੈਕਟਰ ਪਾਰਟਸ ਬਾਰੇ ਜਾਣਕਾਰੀਆਂ ਦਿੰਦੇ ਰਹਿੰਦੇ ਹਾਂ ਅਸੀਂ।
855 2023 ਮਾਡਲ, ਜਿਹੜੇ ਵੀ ਵੀਰ ਨੇ ਪੰਜਾਬ ਨੰਬਰ ਟਰੈਕਟਰ ਲੈਣਾ, ਇੱਕ ਵਾਰੀ ਜ਼ਰੂਰ ਪਟਿਆਲਾ ਟਰੈਕਟਰ ਮਾਰਕੀਟ ਦੇ ਵਿੱਚ ਤੁਸੀਂ ਰੇਟ ਦਾ ਟਰੈਕਟਰ ਦਾ ਜ਼ਰੂਰ ਟਰਾਈ ਕਰੋ। ਤੇ ਸਾਡਾ ਇਹੀ ਮਕਸਦ ਹੁੰਦਾ ਸਾਡੇ ਚੈਨਲ ਦੇ ਉੱਪਰ ਵੀ ਜਾਣਕਾਰੀਆਂ ਪਾਉਣੀਆਂ, ਤੁਹਾਨੂੰ ਪਟਿਆਲੇ ਦੇ ਵਿੱਚ ਪਤਾ ਲੱਗ ਜੇ ਵੀ ਕਿਹੜਾ ਕਿਹੜਾ ਟਰੈਕਟਰ ਖੜਾ ਤੇ ਕੀ ਰੇਟ ਦੀ ਡਿਮਾਂਡ ਆ। ਤੇ ਸਟਾਰਟਿੰਗ 'ਚ ਬੇਨਤੀ ਕਰਦੇ ਹਾਂ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਫੋਲੋ ਕਰ ਲਓ। bhalwan tractor patiala ਦੇਖ ਰਹੇ ਤੁਸੀਂ, ਮੇਰਾ ਨਾਮ ਆ ਸੰਦੀਪ ਸਿੰਘ। ਟਰੈਕਟਰ ਉੱਚਾ ਉੱਚਾ ਮਾਡਲ ਜਿਹੜੇ ਵੀ ਖੜੇ ਆ ਸਾਰੇ 4x4 2 wheel ਸਾਰੇ ਟਰੈਕਟਰ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦੇਣੇ ਆ। 5405 4 ਵੀਲ ਦੇ ਵਿੱਚ ਆ ਤੇ ਇਹ ਸਾਰੇ ਪੰਜਾਬ ਨੰਬਰ ਟਰੈਕਟਰ ਆ। ਪੰਜਾਬ ਹੋਇਆ, ਹਰਿਆਣਾ ਹੋਇਆ, ਸਾਰਾ ਵੀਡੀਓ ਵਿੱਚ ਚੱਲਦੀ ਵਿੱਚ ਤੁਹਾਨੂੰ ਪੂਰੀ ਵੀਡੀਓ ਦੇਖ ਲਿਆ ਕਰੋ। ਰੇਟ ਦਾ ਤੁਹਾਨੂੰ ਹਰ ਇੱਕ ਚੀਜ਼ ਦਾ ਤੁਹਾਨੂੰ ਪੁੱਛਣ ਦੀ ਲੋੜ ਨਹੀਂ ਪਊਗੀ, ਫੋਨ ਕਰਕੇ ਸਾਰੀ ਡਿਟੇਲ ਪਟਿਆਲਾ ਦੀ। ਇਹ ਜਿਹੜੀ ਤੁਸੀਂ ਵੀਡੀਓ ਦੇਖਣ ਦੇ ਪਟਿਆਲਾ ਟਰੈਕਟਰ ਮਾਰਕੀਟ 150 ਨੰਬਰ ਦੁਕਾਨ ਦੀ ਵੀਡੀਓ ਆ। ਇਹਨਾਂ ਕੋਲ ਟਰੈਕਟਰ ਕਾਫੀ ਖੜੇ ਹੁੰਦੇ ਆ ਤੇ ਵੀਡੀਓ ਤਾਂ ਤੁਸੀਂ ਪਹਿਲਾਂ ਵੀ ਪਟਿਆਲੇ ਦੇ ਬਹੁਤ ਦੇਖੇ ਹੋਣਗੀਆਂ, ਪਰ ਰੇਟ ਦੀ ਡਿਟੇਲ ਬਹੁਤ ਘੱਟ ਵੀਡੀਓ ਦੇ ਵਿੱਚ ਮਿਲਦੀ ਆ। ਅਸੀਂ ਤਕਰੀਬਨ ਸਾਡਾ ਆਪ ਇੱਥੇ ਕੰਮ ਆ ਪਟਿਆਲੇ ਦੇ ਵਿੱਚ ਤੇ ਇਸ ਕਰਕੇ ਪੂਰੀ ਡਿਟੇਲ ਦੇਈਦੀ ਆ। ਵੀਡੀਓ ਦੇਖੇ ਅਗਲਾ 10 ਮਿੰਟ ਖਰਾਬ ਕਰੇ ਆ ਟਾਈਮ ਤਾਂ ਅਗਲੇ ਨੂੰ ਕੋਈ ਪਤਾ ਲੱਗੇ ਤੇ ਰੇਟ ਦੇ ਵਿੱਚ ਤੇ ਮਾਡਲ ਦੇ ਵਿੱਚ ਸਾਰੀ ਇਕੱਲੀ ਇਕੱਲੀ ਜਾਣਕਾਰੀ ਦੇਈਦੀ ਆ ਬਾਈ ਜੀ। ਤੇ ਆਹ ਜਿਹੜਾ ਟਰੈਕਟਰ ਦੇਖਣ ਦੇ ਤੁਸੀਂ ਪੰਜਾਬ ਨੰਬਰ ਦੋ ਆਪਣਾ 2023 ਮਾਡਲ ਦਾ 855 ਤੇ 8 ਲੱਖ ਰੁਪਈਆ ਡਿਮਾਂਡ ਆ ਇਹਦੀ। ਆ ਤੁਸੀਂ ਚੈੱਕ ਕਰ ਲਓ ਟਰੈਕਟਰ, ਟਾਇਰ ਵਗੈਰਾ ਦੇਖ ਲਓ ਤੇ ਸਾਰਾ ਆਹ ਤੁਹਾਡੇ ਮੂਹਰੇ ਆ ਟਰੈਕਟਰ। ਤੇ ਪਿਛਲੇ ਟਾਇਰ ਚੈੱਕ ਕਰ ਲਓ ਟਰੈਕਟਰ ਦਾ, ਛਤਰੀ ਲੱਗੀ ਆ ਨਾਲ, ਬਾਕੀ ਅਸੈਸਰੀ ਕੋਈ ਹਲੇ ਹੈ ਨਹੀਂ ਨਾਲ। ਬੰਪਰ ਜੋ ਲੱਗਿਆ, ਰਿਵਰਸ PTO ਆ, ਠੀਕ ਹੈ ਜੀ। 4 ਵੀਲ ਡਰਾਈਵ ਦੇ ਵਿੱਚ ਆ ਟਰੈਕਟਰ। ਤੇ ਆਹ ਟਾਇਰ ਚੈੱਕ ਕਰਾ ਤੇ ਤੁਹਾਨੂੰ ਸਾਰੇ, ਤੇ ਬਾਕੀ ਪੇਂਟ ਵਗੈਰਾ ਇੰਜਣ ਤੇ ਦੇਖ ਲਓ ਤੁਸੀਂ। ਹਾਲੇ ਤੱਕ ਪੈਡਲਾਂ ਤੇ ਵੀ ਮਾੜਾ ਮਾੜਾ ਰੰਗ ਉਤਰਿਆ। ਤਕਰੀਬਨ ਟਰੈਕਟਰ ਬਹੁਤ ਮੇਰੇ ਖਿਆਲ ਜਿਹਨੇ ਵੀ ਚਲਾਇਆ ਸਾਹਮਣੇ ਹੀ ਚਲਾਇਆ ਹੋਇਆ। ਤੇ ਮੀਟਰ ਵੀ ਤੁਹਾਨੂੰ ਕਲਸਟਰ ਮੀਟਰ we on ਕਰਕੇ ਦਿਖਾਉਂਦੇ ਆ ਵੀ ਕਿੰਨਾ ਚੱਲਿਆ। ਤੇ ਇਹਦੇ ਤੇ ਦੇਖ ਲਓ, ਬਾਕੀ ਜੇ ਤੁਹਾਨੂੰ ਪਤਾ ਲੱਗਦਾ।
ਆਹ ਚੈੱਕ ਕਰ ਲਓ ਕਿੰਨਾ ਚੱਲਿਆ, ਮੈਨੂੰ ਤਾਂ ਇੱਥੋਂ ਥੱਲੇ ਖੜੇ ਤੋਂ ਨਿਗਾਹ ਨਹੀਂ ਪੈਂਦੀ। ਤੇ ਬਾਕੀ ਬਾਈ ਜੀ ਹੋਰ ਵੀ ਕੋਈ ਜਿੰਨੇ ਟਰੈਕਟਰ ਖੜੇ ਆ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ ਸਾਰੇ।
ਵੀਡੀਓ ਦੇ ਵਿੱਚ ਕੱਲਾ ਕੱਲਾ ਟਾਇਰ, ਹਰ ਇੱਕ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰੀਦੀ ਆ। ਤੇ ਵੀਰੋ ਹੋਰ ਸੁਣਾਓ, ਪਟਿਆਲੇ ਮੀਂਹ ਬਹੁਤ ਜ਼ਿਆਦਾ ਪੈ ਗਿਆ ਤੇ ਪਾਣੀ ਬਹੁਤ ਵੱਧ ਖੜਾ ਸੜਕਾਂ ਦੇ ਉੱਪਰ। ਜਿਹਨੇ ਵੀ ਆਉਣਾ ਆਪਣਾ ਪ੍ਰਬੰਧ ਕਰਕੇ ਆਇਓ, ਜਿੰਨਾ ਚਿਰ ਬਾਰਿਸ਼ਾਂ ਮਾਰਕੀਟ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਖੜ ਜਾਂਦਾ। ਆਹ ਲਓ ਟਰੈਕਟਰ ਦਾ ਪਿਛਲਾ ਹਿੱਸਾ ਤੁਹਾਨੂੰ ਸਾਰਾ ਦਿਖਾਤਾ। ਆਹ ਹੁੱਕ ਦੇਖ ਲਓ, ਟਾਪ ਲਿੰਕ ਲਾਲ ਆ, ਡਰਾਵਰ ਨਾਲ। ਤੇ ਕਿਤੋਂ ਮੇਰੇ ਹਿਸਾਬ ਨਾਲ ਹਾਲੇ ਕੋਈ ਟੱਚਿੰਗ ਮੈਨੂੰ ਤਾਂ ਨਹੀਂ ਦਿਖੀ ਬਾਈ। ਇਹ ਆਪਣਾ ਬਾਕੀ ਤਸੱਲੀ ਕਰ ਲੈ, ਜਿਵੇਂ ਹੁਣ ਮਾੜਾ ਜਿਹਾ ਪੇਂਟ ਉਤਰਿਆ, ਅਗਲਾ ਟੱਚਿੰਗ ਕਰਨ ਨੂੰ ਕਰ ਸਕਦਾ, ਪਰ ਜਿਵੇਂ ਉਤਰਿਆ ਹੋਇਆ ਤੁਸੀਂ ਇਹ ਮਰਗਾੜ ਦੇ ਵਿੱਚ ਦੇਖਦੇ ਹੋ, ਉਤਰਾ ਹੀ ਉਤਰਿਆ ਹੋਇਆ। ਤੇ ਹਰਿਆਣਾ ਨੰਬਰ ਆ। ਇਹਦੀ ਬਾਈ ਜੀ ਡਿਮਾਂਡ ਤੁਹਾਨੂੰ ਦੱਸਤਾ ਵੀ 11 ਲੱਖ ਡਿਮਾਂਡ ਆ, ਦੇਣ ਵਾਲਾ ਰੇਟ ਕਹਿੰਦੇ ਵੀ 10 ਲੱਖ ਰੁਪਏ ਦਾ। ਇਹ ਵੀ 150 ਨੰਬਰ ਦੁਕਾਨ ਤੇ ਖੜਾ ਟਰੈਕਟਰ। ਤੇ ਹਾਲੇ ਤੱਕ ਸਾਰੀ ਚੀਜ਼ ਮੈਨੂੰ ਤਾਂ ਸੀਲਡ ਲੱਗੀ ਆ। ਬਾਕੀ ਹਰ ਭਰਾ ਦੀ ਜਿਹਨੇ ਲੈਣਾ ਹੁੰਦਾ ਉਦੋਂ ਦੇਖਣਾ ਕੁਝ ਹੋਰ ਹੁੰਦਾ। ਸਾਡੇ ਯੂਟਿਊਬਰਾਂ ਦਾ ਕੀ ਆ, ਤਾਂ ਵੀਡੀਓ ਬਣਾ ਕੇ ਗਾਂਹ ਤੁਰ ਜਾਂਦੇ ਆ। ਜਿਹਨੇ 10-11 ਲੱਖ ਰੁਪਈਆ ਲਾਉਣਾ ਨਾ ਬਾਈ, ਉਦੋਂ ਚੀਜ਼ ਦੇਖਣੀ ਕੋਈ ਹੋਰ ਗੱਲ ਹੁੰਦੀ ਆ। ਦੇਖੋ ਇਹ ਤਾਂ ਗੱਲ ਤੁਹਾਨੂੰ ਪਤਾ ਹੀ ਆ, ਜਿਹਨੇ ਚੀਜ਼ ਲੈਣੀ ਆ ਅਸਲ ਤਸੱਲੀ ਤਾਂ ਉਹਦੀ ਹੁੰਦੀ ਆ ਜਿਹਨੇ ਪੈਸਾ ਲਾਉਣਾ। ਜਿਹੜੇ ਦਵਾਉਣ ਵਾਲੇ ਮੇਰੇ ਵਰਗੇ ਦਾ ਤਾਂ ਬਸ ਤੁਹਾਨੂੰ ਪਤਾ ਹੀ ਆ ਵੀ ਕੋਈ ਉਹ ਬੰਦਾ ਆਪਣਾ ਸਮਝ ਕੇ ਗੱਲ ਕਰਦਾ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਬਾਹਲਾ ਵਧੀਆ ਮਾਹੌਲ ਨਹੀਂ ਰਹਿ ਗਿਆ। ਤੇ ਆਹ 5405, ਬਾਕੀ ਹੋਰ ਜਿਹੜੇ 4 ਵੀਲ ਡਰਾਈਵ ਪਹਿਲਾਂ ਤੁਹਾਨੂੰ ਵੀਡੀਓ ਦਿਖਾਉਣੇ ਆ ਤੇ ਬਾਕੀ ਫੇਰ ਤੁਹਾਨੂੰ 2 ਵੀਲ ਜਿਹੜੇ ਹੋਏ ਟਰੈਕਟਰ ਸਾਰੇ ਦਿਖਾ ਦੇਣੇ ਆ। ਅੱਜ ਦੇ ਵਲੌਗ ਦੇ ਵਿੱਚ ਜਿਹੜੇ ਜਿਹੜੇ ਟਰੈਕਟਰ ਤੁਹਾਨੂੰ ਬੰਬ ਟਰੈਕਟਰ ਦਿਖਾਉਂਦੇ ਆ, ਇਹ ਵੀ 0 ਮੀਟਰ ਆ ਨੋਵੋ, ਇਹ ਚੇਂਜਰ ਗੇਅਰ ਦੇ ਵਿੱਚ ਆ। ਤੁਹਾਨੂੰ ਇਨਫੋਰਮੇਸ਼ਨ ਬਾਈ ਜੀ ਪੂਰੀ ਬੰਬ ਦੇਈਦੀ ਆ, ਜਿੰਨੀਆਂ ਵੀਡੀਓ ਸਾਡੀਆਂ ਕੱਢ ਕੇ ਦੇਖ ਲਓ, ਤੁਹਾਨੂੰ ਸਾਰੀ ਬੰਬ ਇਨਫੋਰਮੇਸ਼ਨ ਆਉਂਦੀ ਹੁੰਦੀ ਆ। ਸਿਰਫ ਤੁਸੀਂ ਬਾਈ ਜੀ ਚੈਨਲ ਉਹ ਸਬਸਕ੍ਰਾਈਬ ਕਰਦੇ ਆ ਜਿਹੜੇ ਫਾਲਤੂ ਦੀਆਂ ਗੱਲਾਂ ਦੱਸਦੇ ਆ, ਝੂਠੀਆਂ ਗੱਲਾਂ ਦੱਸਦੇ ਆ, ਕੋਈ ਫੇਕ ਇਨਫੋਰਮੇਸ਼ਨ ਦਿੰਦੇ ਆ। ਉਹਨਾਂ ਦੇ ਸਬਸਕ੍ਰਾਈਬਰ ਦੇਖੀਏ ਤਾਂ ਲੱਖਾਂ ਦੇ ਵਿੱਚ ਹੋਣਗੇ। ਸਾਡੇ ਵਰਗਿਆਂ ਨੇ ਜਿਹਨੇ ਜਾਣਕਾਰੀ ਦੇਣੀ ਆ, ਸਟੀਕ ਜਾਣਕਾਰੀ ਦੇਣੀ ਆ, ਸਹੀ ਗੱਲ ਕਰਨੀ ਆ, ਸਾਡੇ ਵਰਗੇ ਦਾ ਚੈਨਲ ਅਗਲਾ ਦੇਖ ਲੈਂਦਾ, ਫੋਲੋ ਕੋਈ ਨਹੀਂ ਕਰਦਾ। ਆ ਭਰਾ ਇੰਨੀ ਮਿਹਨਤ ਕਰਕੇ ਵੀਡੀਓ ਬਣਾਈ ਦੀ ਆ। ਚੇਂਜਰ ਗੇਅਰ ਦੇ ਵਿੱਚ 0 ਮੀਟਰ ਟਰੈਕਟਰ ਆ, 8.25 ਡਿਮਾਂਡ ਕਰਦੇ ਆ ਬਾਈ, ਹੋਰ ਅਗਲਾ ਲੈਸ ਕਰੂਗਾ। ਮੰਗ ਰਹੀ ਆ, ਹਲੇ ਕਿਹੜਾ ਅਗਲੇ ਨੇ ਲੈ ਲੇਟ ਵੈਸੇ। ਇੱਕ ਵਾਰੀ ਆ ਕੇ ਟਰਾਈ ਕਰ ਲਓ, CRD model ਆ, ਠੀਕ ਹੈ ਜੀ। PP1 58 horse power tractor ਆ ਕਹਿੰਦੇ, ਜੋ ਇਹਨਾਂ ਨੇ ਦੱਸੀ ਆ ਜਾਣਕਾਰੀ। ਆਪਣਾ ਟਰੈਕਟਰ ਨਹੀਂ ਗਾ, ਆਪਾਂ ਇੱਕ ਜਾਣਕਾਰੀ ਦਿੱਤੀ ਤੁਹਾਨੂੰ ਵੀ ਪਟਿਆਲੇ ਦੇ ਵਿੱਚ 200 ਕਿਲੋਮੀਟਰ ਤੋਂ ਕੋਈ ਚੱਲ ਕੇ ਆਉਂਦਾ, ਕੋਈ 400 ਕਿਲੋਮੀਟਰ ਚੱਲ ਕੇ ਆਉਂਦਾ। ਬਾਈ ਜੀ ਕੋਈ ਮਾੜੀ ਮੋਟੀ ਜਾਣਕਾਰੀ ਦੇ ਦਿਓ। ਆ ਫੁੱਲ ਜਾਣਕਾਰੀ ਮੇਰੇ ਪੇਜ ਤੇ ਦੇਖ ਲਿਓ, ਮਿਲੂਗੀ। ਟਰੈਕਟਰ ਨਵੇਂ ਪੁਰਾਣੇ ਜਿੰਨੇ ਖੜੇ ਸਾਰੇ ਜਾਣਕਾਰੀ ਦੇਈਦੀ ਹੈ, ਕਿਹੜਾ ਕਿਹੜਾ ਟਰੈਕਟਰ ਖੜਾ। ਤੇ ਬਾਈ ਵੀਡੀਓ ਦੇਖੀ ਦੇ ਵਿਊ 20,000 30,000, ਤੇ ਬਾਈ ਫੋਲੋਵਰ ਕਿੰਨੇ ਨਿਕਲਦੇ ਆ ਵਿੱਚੋਂ। ਬਾਈ ਜੇ ਕਰੋਗੇ ਤੁਹਾਡਾ ਤਾਂ ਮੈਂ ਵੀ ਅੱਗੇ ਨੂੰ ਬਾਈ ਵੱਧ ਚੜ੍ਹ ਕੇ ਹੋਰ ਕੰਮ ਕਰੂੰਗਾ। ਦੇਖੋ ਬੰਦੇ ਨੂੰ ਹੌਸਲਾ ਹੁੰਦਾ ਯਾਰ ਵੀ ਕੰਮ ਛੱਡ ਕੇ ਇੱਥੇ ਕਰਕੇ ਅਗਲਾ ਟੀਚਰ ਤੁਰ ਜਾਂਦਾ ਵੀ ਉਹ ਯਾਰ ਆਹ ਫਲਾਣਿਆ ਯੂਟਿਊਬਰ ਆ। ਬਾਈ ਇਹ ਲੋਕਾਂ ਨੂੰ ਜਵਾਬ ਤੁਸੀਂ ਉਹ ਦੇ ਸਕਦੇ ਹੋ ਮੇਰੇ ਭਰਾ ਮੇਰਾ ਸਾਥ ਦੇ ਕੇ। ਆਹ ਲਓ 3630 ਤੇ ਵਰਲਡ ਟਰੈਕ 75 ਤੇ ਜਦੋਂ ਚੈਨਲ ਸਟਾਰਟ ਕਰਿਆ ਸੀ, ਉਦੋਂ ਵੀ ਲੋਕ ਮਖੌਲਾਂ ਵਾਲੇ ਬਹੁਤ ਸੀ। ਅੱਜ ਤੁਸੀਂ ਬਹੁਤ ਸਾਥ ਦਿੱਤਾ, ਕਿੱਥੇ ਦੀ ਕਿੱਥੇ ਪਹੁੰਚਾ ਤਾ, ਤਾਂ ਤੁਹਾਡਾ ਸਹਿਯੋਗ ਹੀ ਆ ਭਰਾਵਾਂ ਦਾ। ਤੇ ਇਹ ਭਾਈ ਨੋਵੋ ਆ, ਬਿਨਾਂ ਚੇਂਜਰ ਤੋਂ ਆ। ਇਹਦਾ ਹੀ ਪਿਛਲਾ ਹਿੱਸਾ ਤੁਹਾਨੂੰ ਮੈਂ ਉਦੋਂ ਵੀਡੀਓ ਦੇ ਵਿੱਚ ਦਿਖਾਇਆ ਸੀ, ਜਿਹੜਾ ਆਪਣੇ ਕੋਲ ਪਿਆ ਵਾ। ਦੇਖ ਲਓ, ਇਸ ਇੰਨੇ ਨਵੇਂ ਟਰੈਕਟਰ ਦਾ ਪਿਛਲੇ ਹਿੱਸੇ ਦੀ ਜਾਣਕਾਰੀ ਦਿੱਤੀ ਤੁਹਾਨੂੰ, ਜਿਹੜਾ ਆਪਣੇ ਕੋਲ ਉਸ ਟਾਈਮ ਦੁਕਾਨ ਤੇ ਪਿਆ। ਤੇ ਨਵੇਂ ਟਰੈਕਟਰ ਤਿਆਰ ਹੋ ਜਾਣਾ। ਜਿਹੜੇ ਭਰਾ ਨੂੰ ਲੋੜ ਆ, ਜੇ ਕਿਸੇ ਦਾ ਕੰਮ ਮੰਗਦਾ ਤੇ ਜ਼ਰੂਰ ਕੰਟੈਕਟ ਕਰ ਲਿਓ। ਬਿਲਕੁਲ ਬ੍ਰੈਂਡ ਨਿਊ, ਇੱਥੇ ਤੱਕ ਸਾਰਾ ਹਿੱਸਾ ਆਪਣੇ ਕੋਲ ਪਿੱਛੇ ਤੱਕ ਪਿਆ, ਵਿਦ ਸੀਟ, ਸਾਰਾ ਕੁਛ A to Z, ਮਰਗਾੜ ਇਸ ਤਰ੍ਹਾਂ ਹੀ ਲੱਗੇ ਆ। ਇਹ ਬਿਨਾਂ ਚੇਂਜਰ ਤੋਂ ਆ, ਇਹਦੀ ਵੀ 825 ਡਿਮਾਂਡ ਆ ਤੇ ਇਹ ਵੀ 58 ਹਾਰਸ ਪਾਵਰ ਦੱਸਦੇ ਆ। ਕਿਉਂ ਇਹ DI ਆ, MS ਦੀ ਥੋੜ੍ਹੀ ਪਾਵਰ ਘੱਟ ਹੁੰਦੀ ਹੈ। MS ਤੇ PS ਜਿਹੜੇ ਆਏ ਆ, ਉਹਦੀ ਥੋੜ੍ਹੀ ਜਿਹੀ ਮਾਰਕੀਟ ਦਾ ਫਰਕ ਆ। ਤੇ MS ਤੇ ਜਿਹੜੇ DI ਆਪਣਾ PS ਆਏ ਆ, ਇਹ DI ਦੀ ਡਿਮਾਂਡ ਵੱਧ ਆ। ਇਹ ਵੀ ਤੁਹਾਨੂੰ ਦੱਸਦਾ, CRD pump ਆ, CRD ਦਾ ਸੈਂਸਰ ਸੁੰਸਰ ਸਾਰੇ ਲੱਗੇ ਆ। 0 ਮੀਟਰ ਦੇ ਵਿੱਚ ਟਰੈਕਟਰ ਆ। ਹੁਣ ਇਹ ਨਹੀਂ ਪਤਾ ਵੀ ਬਾਈ ਕਿਤਨਾ ਲੋਕ ਦੇ ਦਿੰਦੇ ਆ, ਬਿੱਲ ਤੁਹਾਡੇ ਨਾਂ ਦੇ ਕੱਟੇ ਜਾਣੇ ਆ। ਸੋ ਕੰਪਨੀਆਂ ਅੱਜ ਕੱਲ੍ਹ ਏਜੰਸੀਆਂ ਬੰਦ ਹੋ ਜਾਂਦੀਆਂ, ਜਿਵੇਂ ਏਜੰਸੀ ਕਿਸੇ ਨੇ ਲਈ ਆ, ਬਾਅਦ ਚੋਂ ਏਜੰਸੀ ਛੱਡਤੀ, ਇਹ ਸੌ ਦਿੱਕਤਾਂ ਹੋ ਜਾਂਦੀਆਂ ਲੋਕਾਂ ਨੂੰ। ਤੇ ਆਹ ਦੇਖੋ, ਹਾਲੇ ਤੱਕ ਪਿੰਨਾਂ ਪੁੰਨਾਂ, ਲਿਫਾਫੇ ਉਤਰੇ ਹੀ ਟਾਪ ਲਿੰਕਾਂ ਤੇ ਚੜ੍ਹੇ ਆ। ਜੇ ਕਿਸੇ ਨੂੰ ਨਵਾਂ ਟਰੈਕਟਰ ਕਢਵਾਉਣਾ ਵਾ, ਇੱਕ ਵਾਰੀ ਤੁਸੀਂ ਟਰਾਈ ਕਰਨ 'ਚ ਕੋਈ ਹਰਜ ਨਹੀਂ ਹੁੰਦਾ। ਪਟਿਆਲਾ 150 ਨੰਬਰ ਦੁਕਾਨ ਤੇ ਇਹ ਟਰੈਕਟਰ ਆ, ਪ੍ਰੀਤਮ ਗਰੋਵਰ। ਤੇ ਹੋਰ ਬਾਈ ਦੋ ਤਿੰਨ ਆ ਜਿਹੜੇ ਇੱਥੇ ਹੁੰਦੇ, ਇਹਨਾਂ ਨੂੰ ਤੁਸੀਂ ਕਾਲ ਕਰ ਲਿਓ। ਤੇ ਇਹ ਚਾਰ ਟਰੈਕਟਰ ਆ ਟੋਟਲ। ਇੱਕ ਟਰੈਕਟਰ ਇਹ ਖੜ੍ਹਾ, ਇੱਕ ਉਹ ਦਿਖਾਤਾ ਤੁਹਾਨੂੰ, ਇੱਕ ਇਹ ਖੜ੍ਹਾ ਤੇ ਇਹ ਤਿੰਨ ਚਾਰ ਟਰੈਕਟਰ ਆ ਇਹਦੇ 0 ਮੀਟਰ ਵਾਲੇ। ਤੁਸੀਂ ਇਹਨਾਂ ਨਾਲ ਗੱਲ ਕਰ ਲਿਓ ਜਿਨ੍ਹਾਂ ਨੇ ਨਵੇਂ ਕਢਾਉਣੇ ਆ। ਜੇ ਕਈ ਵਾਰਾਂ ਜੇ ਇਹ ਡਿਮਾਂਡ ਤੁਹਾਡੀ ਹੈਗੀ ਹੈ ਇਸ ਟਰੈਕਟਰ ਦੀ, ਇਹ ਕਈ ਵਾਰੀ ਧਾਰੀ ਬੈਠੇ ਹੁੰਦੇ ਆਪਾਂ ਵੀ ਇਹੀ ਲੈਣਾ, ਅਰਜੁਨ ਹੀ ਲੈਣਾ। ਤੇ ਹੁਣ ਮੇਰੇ ਖਿਆਲ ਆ ਵੀ CRD model ਦੇ ਆਏ ਹੋਣੇ, ਪਤਾ ਨਹੀਂ ਇਨਲਾਈਨ ਪੰਪ ਆਉਂਦੇ ਕਿ ਨਹੀਂ ਆਉਂਦੇ। ਬਾਕੀ ਏਜੰਸੀਆਂ ਦੀ ਵੀਡੀਓ ਆਉਣ ਵਾਲੀਆਂ ਟਾਈਮ 'ਚ ਤੁਹਾਨੂੰ ਸਾਰੀਆਂ ਪਟਿਆਲੇ ਦੀ ਏਜੰਸੀ ਦੀ ਵੀਡੀਓ ਕਰ ਦੇਣੇ। ਤੇ ਮੈਸੀ 9500 ਆਪਣੇ ਕੋਲ ਪਹੁੰਚ ਚੱਲਿਆ ਵੀਰੇ ਇੱਕ ਦੋ ਦਿਨਾਂ ਦੇ ਵਿੱਚ। ਇੱਕ ਇਹ ਖੜ੍ਹਾ ਨੋਵੋ ਅਰਜਨ 5310। ਰੇਟ ਹੁਣ ਬੰਦਾ ਮੇਨ ਹੈ ਨਹੀਂ, ਨਹੀਂ ਤਾਂ ਇਕੱਲੇ ਇਕੱਲੇ ਟਰੈਕਟਰ ਦਾ ਰੇਟ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਸੀਗਾ। ਇੱਕ 3065 4x4, 4x4 ਦੇ ਵਿੱਚ ਤੁਹਾਨੂੰ ਸਟਾਰਟਿੰਗ ਤੋਂ ਸ਼ੁਰੂ ਕਰਤੀ ਸੀ ਵੀਡੀਓ 4x4 ਦੀ। ਇਹ ਵੀਰੇ ਪਤਾ ਕਿਹੜਾ ਮਾਡਲ ਆ? ਆ ਇੰਡੋ ਫਾਰਮ, ਇੰਡੋ ਫਾਰਮ ਦਾ ਮਾਡਲ ਤੇ ਰੇਟ ਦੱਸਿਓ। ਇਹਦੀ ਡਿਮਾਂਡ ਕੀ ਆ ਵੀਰ?
6.5 ਲੱਖ ਰੁਪਏ।
6.5 ਲੱਖ ਤੇ ਨੰਬਰ?
ਨੰਬਰ ਹਰਿਆਣੇ ਦਾ।
ਹਰਿਆਣਾ ਨੰਬਰ ਆ, 4x4 Indo farm, 6.5 demand ਆ, ਹਰਿਆਣਾ ਨੰਬਰ। ਤੇ ਜਿਹੜੇ ਭਰਾ ਨੇ ਇੰਡੋ ਫਾਰਮ ਹੀ ਲੈਣਾ ਤੇ ਬਾਈ ਜੀ ਦੇਖ ਲਓ, ਟਰੈਕਟਰ ਤਾਂ ਬੜਾ ਤਗੜਾ ਬਣਾਇਆ ਇਹਨਾਂ ਨੇ, ਇੰਡੋ ਫਾਰਮ ਵਾਲਿਆਂ ਨੇ ਵੀ। ਬਾਈ ਆ ਪਿਛਲਾ ਹਿੱਸਾ ਵਾਹਵਾ ਨਿੱਗਰ ਆ ਇਹਦਾ, ਤੇਲ ਬ੍ਰੇਕਾਂ, ਹੈਵੀ ਕਪੈਸਿਟੀ ਲਿਫਟ ਤੇ ਹਰਿਆਣਾ ਨੰਬਰ। ਰੇਟ ਦੇ ਵਿੱਚ ਵੀ ਠੀਕ ਆ, ਵੱਡਾ ਟਰੈਕਟਰ ਆ, 3065 ਸੈਂਕਰੋ ਮੈਕਸ, ਸੈਂਕਰੋ ਮੈਕਸ ਜਿਹੜਾ ਪਿਛਲਾ ਹਿੱਸਾ ਤੇ ਇਹਦੇ ਵਿੱਚ ਸੈਂਕਰੋ ਮੈਕਸ ਦੇ ਵਿੱਚ ਆ ਗਿਆ, 4x4 ਦੀ ਸ਼ਾਫਟ। ਤੇ ਤੁਸੀਂ ਆਹ ਦੇਖ ਲਓ ਇਹਦਾ ਸਿਸਟਮ, ਜਿਹੜੇ ਭਰਾ ਨੂੰ ਵੀ ਚਾਹੀਦਾ ਹੋਵੇ ਇੰਡੋ ਫਾਰਮ। ਇਹ 3630 ਕਿਹੜੇ ਕਿਹੜੇ ਖੜ੍ਹੇ ਆਪਣੇ ਕੋਲ?
3630 ਇਹ 18 ਮਾਡਲ।
ਇਹ ਕਿੱਥੋਂ ਦਾ ਨੰਬਰ ਆ?
ਇਹ ਨੰਬਰ ਹਰਿਆਣੇ ਦਾ ਜੀ।
ਇਹਦੀ ਕੀ ਡਿਮਾਂਡ ਆ ਵੀਰੇ?
615 ਦਾ ਹਰਿਆਣਾ ਨੰਬਰ ਆ ਬਾਈ ਜੀ। ਇਹ ਵੀ ਦੇਖ ਲਓ, 3630 ਦੇ ਬਾਹਲੇ ਫੈਨ ਆ ਭਰਾ। 3630 ਸਪੈਸ਼ਲ ਐਡੀਸ਼ਨ ਹੈ, 2018 ਮਾਡਲ। ਤੇ ਹੋਰ ਵੀਰੇ, 3630 ਚ 4x4 ਵੀ ਖੜਾ ਕੋਈ?
4x4 ਆਪ।
ਇਹਦਾ ਕੀ ਡਿਮਾਂਡ ਆ ਇਹਦੀ ਮੈਸੀ 9000 ਦੀ?
ਇਹ ਮੈਸੀ 18 ਮਾਡਲ।
ਇਹਦੀ ਕੀ ਡਿਮਾਂਡ ਆ ਵੀਰੇ?
ਮੈਸੀ ਦਾ ਰੇਟ
ਇਹ 18 ਮਾਡਲ ਆ, ਇਹ ਵੀ 18 ਮਾਡਲ ਦੱਸਿਆ ਨਾ?
ਇਹ 18।
ਇਹਦੀ ਕੀ ਡਿਮਾਂਡ ਆ ਬਾਈ? ਤੇ ਹੋਰ 4x4 ਖੜਾ ਹੋਵੇ ਕੋਈ, ਹੋਰ 4x4 ਖੜਾ ਹੋਵੇ ਆ। 6510 ਦੀ ਮੰਗ ਦੱਸਿਓ ਕੀ ਆ 6510?
10 ਹੈਗਾ, 21 ਮਾਡਲ।
2021 ਮਾਡਲ ਆ 6510। ਇਹ ਨੰਬਰ ਕਿੱਥੋਂ ਦਾ? ਨੰਬਰ ਹਰਿਆਣਾ 6510, ਜਿਨ੍ਹਾਂ ਨੇ ਬਾਈ ਚਾਰ ਚੂਰ ਵਾਲੀਆਂ ਮਸ਼ੀਨਾਂ ਵਾਸਤੇ ਲੈਣਾ। ਇਹਦਾ ਰੇਟ ਪਤਾ ਕੁਛ?
10.5 ਲੱਖ ਜੀ।
10.5 ਲੱਖ ਰੁਪਈਆ ਇਹਦੀ ਡਿਮਾਂਡ ਆ ਬਾਈ ਜੀ 6510 ਦੀ। ਇਹਦਾ ਮਾਡਲ ਕਿੰਨਾ ਦੱਸਿਆ?
21।
2021 ਮਾਡਲ ਆ, 10.5 ਲੱਖ ਰੁਪਈਆ ਇਹਦੀ ਡਿਮਾਂਡ ਆ। ਐਕਸਲ ਸੀਰੀਜ਼ 6510। ਇਹ ਫਾਈਬਰ ਛਤਰੀ ਵਗੈਰਾ ਜਿਹੜੀ ਓਰੀਜਨਲ ਨਾਲ ਲੱਗੀ ਆ। ਬਾਕੀ ਆ ਜਿੰਨੇ ਟਰੈਕਟਰ ਤੁਹਾਨੂੰ 4x4 ਦਿਖਾਤੇ, 5405, 855, 4x4 ਦੀ ਹੁਣ ਖਿੱਚ ਪਈ ਹੋਈ ਆ ਨਾ ਪੂਰੀ। ਤੇ ਆਹ 750 ਕਿਹੜਾ ਮਾਡਲ ਆ ਵੀਰ?
ਇਹ 14 ਮਾਡਲ।
ਇਹਦੀ ਕੀ ਡਿਮਾਂਡ ਆ?
ਇਹ ਹੈਗਾ 4 ਲੱਖ ਰੁਪਏ।
ਇਹ 4 ਲੱਖ ਰੁਪਏ ਦਾ 14 ਮਾਡਲ। ਤੇ ਹੋਰ ਬਾਈ ਦੱਸ ਦੇ ਜਿਹੜੇ ਇੱਕ ਦੋ ਰਹਿ ਗਏ, ਮੇਰਾ ਵੀਰ ਆ ਜਾ।
ਆਇਆ ਨਹੀਂ
ਆ ਵੀ ਦੱਸ ਜਾ ਕਿਹੜਾ ਰਹਿ ਗਿਆ।
ਆ ਵਲਟਰ।
ਹੈਂ, ਆ ਸੋਲਿਸ ਦੀ ਕੀ ਮੰਗ ਹੈ ਵੀਰ?
ਸੋਲਿਸ ਹੈਗਾ 21 ਮਾਡਲ।
2021 ਮਾਡਲ, ਇਹਦੀ ਕੀ 60 24?
ਇਹ ਹੈਗਾ ਜੀ 6 ਲੱਖ ਤੇ 65 60 ਹਜ਼ਾਰ ਦਾ।
660 ਦਾ। ਨੰਬਰ?
ਨੰਬਰ ਹਰਿਆਣਾ।
ਨੰਬਰ ਹਰਿਆਣਾ। ਤੇ ਆਹ ਜਿਹੜਾ ਪ੍ਰੀਤ?
ਪ੍ਰੀਤ ਹੈਗਾ 21 ਮਾਡਲ।
2021 ਮਾਡਲ, ਇਹਦੀ ਕੀ ਡਿਮਾਂਡ ਹੈ?
ਇਹ ਹੈਗਾ ਜੀ 4.5 ਲੱਖ।
4.5 ਲੱਖ ਦਾ ਪ੍ਰੀਤ, ਨਵਾਂ ਹੀ ਟਰੈਕਟਰ ਆ ਬਾਈ, ਦੇਖ ਲਓ ਜਿਹਨੇ ਲੈਣਾ ਹੋਵੇ। ਟਰੈਕਟਰ ਮਾੜਾ ਨਹੀਂ, ਜ਼ੋਰ ਬਹੁਤ ਇਹਨਾਂ 'ਚ ਵੀ ਤੇ ਰੇਟ ਜਾਇਜ਼ ਆ। ਥੋੜਾ ਜਿਹਾ ਨਵੀਂ ਕੰਪਨੀ ਕਰਕੇ ਅਗਲਾ ਹੱਥ ਘੱਟ ਪਾਉਂਦਾ। 4.5 ਲੱਖ ਦਾ ਟਰੈਕਟਰ ਮਾੜਾ ਕੋਈ ਨਹੀਂ ਕੰਮ ਵਾਲੇ ਬੰਦੇ ਨੂੰ, ਕਿ ਨਹੀਂ? ਇੰਨੀ ਰੇਂਜ ਦਾ ਟਰੈਕਟਰ ਆਉਂਦਾ ਕੋਈ ਨਹੀਂ। ਮਾਡਲ ਕਿਹੜਾ ਦੱਸਿਆ ਇਹ? 2021 ਮਾਡਲ ਹੈ। ਇਹ ਵੀ 21 ਆ, ਸੋਲਿਸ ਵੀ 21 ਆ। ਆਹ ਵੱਡਾ ਕਿਹੜਾ ਆ ਗਿਆ ਯਾਰ ਆਹ?
ਇਹ ਪ੍ਰੀਤ।
90 ਹਾਰਸ ਪਾਵਰ ਆ। ਇਹਦੀ ਕੀ ਮੰਗ ਆ ਵੀਰ?
ਇਹ 9.25 ਲੱਖ ਰੁਪਏ ਮੰਗ।
9.25 ਲੱਖ ਰੁਪਈਆ ਮੰਗ ਆ ਬਾਈ ਜੀ। ਇਹਦਾ ਨੰਬਰ?
ਪੰਜਾਬ ਨੰਬਰ।
9049, 2019 ਮਾਡਲ ਆ। 2019 ਮਾਡਲ ਦਾ, ਪੰਜਾਬ ਦਾ ਨੰਬਰ।
2021 ਮਾਡਲ।
2021, ਸੌਰੀ, 2021 ਮਾਡਲ ਦਾ, ਪੰਜਾਬ ਨੰਬਰ ਆ। ਵੇਟ ਬੜੇ ਲੱਗੇ ਆ ਟਰੈਕਟਰ ਨੂੰ ਯਾਰ, ਪਿੱਛੇ ਵੇਖ ਕਿੱਡੇ ਵੇਟ ਆ ਇਹਦੇ। 90 ਹਾਰਸ ਪਾਵਰ, ਤਿੰਨ ਤਿੰਨ ਪਲੇਟਾਂ ਪਿੱਛੇ, ਅੱਗੇ ਵੇਟ ਬੜਾ ਬਾਈ। ਆ ਤੁਹਾਨੂੰ ਦਿਖਾਉਣਾ, ਆਹ ਲਓ ਕਰਾਰੋ ਦਾ ਹਿੱਸਾ ਤੇ ਛਤਰੀ ਨਾਲ ਲੱਗੀ ਆ। ਕੰਪਲੀਟ ਟਰੈਕਟਰ ਆ, 18 4 30 ਦੇ ਪਿਛਲੇ ਟਾਇਰ ਆ BKT ਦੇ। ਆਹ ਲਓ, ਤੇ ਅੱਗੇ ਵੇਟ ਦੇਖੋ ਕਿੰਨਾ ਲੱਗਾ ਟਰੈਕਟਰ ਨੂੰ। ਤੇ ਕਰਨਾ ਕੁਛ ਨਹੀਂ, ਜਾ ਕੇ ਟਰੈਕਟਰ ਨੂੰ ਕੋਈ ਐ ਨਹੀਂ ਅਸੈਸਰੀ ਲਾਉਣ ਦੀ ਲੋੜ ਨਹੀਂ। ਨਵੇਂ ਦੇ ਨਾਲ ਤਾਂ ਕਈ ਵਾਰਾਂ ਚੀਜ਼ਾਂ ਤੁਹਾਨੂੰ ਲਾਉਣੀਆਂ ਪੈਂਦੀਆਂ। ਤੇ ਉਹ ਵੀ ਆ ਕਹਿਣਾ ਮੈਟ ਮੂਟ ਵੀ ਕਿਸੇ ਦਾ ਬੜਾ ਸ਼ੌਂਕ ਨਾਲ ਬਣਾ ਕੇ ਲਾਇਆ ਹੋਇਆ। ਤੇ ਆਹ ਕਿਹੜਾ ਰਹਿ ਗਿਆ ਵੀਰੇ? ਇੱਕ ਦੋ ਆ ਵੀ ਦੱਸ ਜਾ ਸਿਕੰਦਰ।
20 ਮਾਡਲ।
2020 ਮਾਡਲ, 4x4 ਹੈ ਵੀ।
ਹਾਂ।
ਇਹਦੀ ਕੀ ਮੰਗ ਹੈ?
ਇਹ ਦਵਾਂਗੇ 6.25 ਲੱਖ ਦਾ।
6.25 ਲੱਖ ਦਾ ਬਾਈ ਜੀ। ਆ EPI drive 60 ਜੀਂਦ ਦਾ ਨੰਬਰ ਆ।
Jind ਦਾ ਨੰਬਰ।
ਤੇ ਦੁਬਾਰਾ ਦੱਸ ਦੇ ਰੇਟ ਬਾਈ ਇੱਕ ਵਾਰੀ।
6.25 ਲੱਖ ਰੁਪਏ।
6.25 ਲੱਖ ਰੁਪਈਆ ਬਾਈ 4x4 ਦਾ। ਇਹਦਾ ਮਾਡਲ ਕਿਹੜਾ?
20।
2020 ਮਾਡਲ ਆ। ਤੇ ਆਹ ਕਿਹੜੇ ਦੋ ਰਹਿ ਯਾਰ? 35 ਦਾ ਦੱਸੀ ਯਾਰ, 35 ਦੇ ਬੜੇ ਗਾਹਕ ਪੁੱਛਦੇ ਯਾਰ।
ਇਹ 35 ਹੈਗਾ, 17 ਮਾਡਲ।
2017 ਮਾਡਲ ਆ। ਕਿੰਨਾ ਦੇਣਾ ਵੀਰੇ ਇਹ?
ਇਹ ਟਰੈਕਟਰ ਦੇਣਾ ਆਪਾਂ 3,80,000 ਰੁਪਏ ਮੰਗਦਾ।
3,80,000 ਰੁਪਈਆ ਮੰਗ ਆ। 2017 ਮਾਡਲ ਆ, 75 75 ਦਾ ਛੱਡਣਗੇ ਟਰੈਕਟਰ। ਹਰਿਆਣਾ ਨੰਬਰ ਆ ਨਾ?
ਪੰਜਾਬ ਰਾਜਪੁਰਾ ਲੋਕਲ।
ਪੰਜਾਬ ਰਾਜਪੁਰਾ ਲੋਕਲ। ਤੇ ਆ ਦੇਖ ਲਓ ਬਾਈ, 35 ਦੇ ਬਾਈ ਬੜੇ ਫੋਨ ਕਰਦੇ ਆ। ਤੇ ਹੁਣ 150 ਨੰਬਰ ਦੁਕਾਨ ਤੇ ਖੜਾ। ਅੱਜ ਦੀ ਵੀਡੀਓ ਜ਼ਿਆਦਾ ਲੰਬੀ ਵੀਡੀਓ ਤੇ ਫੋਨ ਨਾ ਕਰਿਆ ਕਰੋ ਮੇਰਾ ਵੀਰ। ਉਹ ਟਰੈਕਟਰ ਹਫਤੇ ਦੇ ਵਿੱਚ ਵਿੱਚ ਬਦਲਦੇ ਰਹਿੰਦੇ ਆ। ਉਹ 55 ਖੜਾ ਇੱਕ, 55 ਦੀ ਕੀ ਮੰਗ ਆ? ਪਰਾਂ ਖੜਾ ਜਿਹੜਾ ਹਾਂ।
ਜਿਹੜਾ ਸੋਨਾਲੀਕਾ 55 20 ਮਾਡਲ।
ਹਾਂ, ਇਹਦੀ ਕੀ ਮੰਗ ਆ?
ਇਹ ਹੈਗਾ 5.5 ਦਾ।
ਇਹ 5.5 ਦਾ ਤੋਂ ਜਲੰਧਰ ਨੰਬਰ।
ਜਲੰਧਰ ਦਾ ਨੰਬਰ।
ਉਹ ਅਗਲਾ ਸੋਨਾਲੀਕਾ 750?
ਉਹ 18 ਮਾਡਲ।
ਉਹਦੀ ਕੀ ਡਿਮਾਂਡ ਆ?
ਉਹ 5.25 ਦਾ।
ਉਹ 5.25 ਦਾ। ਹੁਣ ਉਹ ਪਾਣੀ ਕਰਕੇ ਅੱਗੇ ਜਾਣ ਨੂੰ ਜੀ ਨਹੀਂ ਕਰਦਾ, ਅੱਗੇ ਪਾਣੀ ਬੜਾ ਖੜਾ। ਉਹ 9500 ਦਾ ਕੀ ਮੰਗਦੇ ਬਾਈ, ਉਹ ਜਿਹੜਾ ਸਾਹਮਣੇ ਖੜਾ?
95 ਮਾਡਲ, 17 ਮਾਡਲ।
18 ਮਾਡਲ ਇਹਦੀ?
17 ਮਾਡਲ।
17 ਮਾਡਲ ਉਹ ਸਾਹਮਣੇ ਖੜਾ ਜਿਹੜਾ।
4x4।
ਹਾਂ।
ਉਹ 17 ਮਾਡਲ।
ਉਹਦੀ ਕੀ ਮੰਗ ਹੈ?
ਉਹ ਦਿਆਂਗੇ ਆਪਾਂ 6 ਲੱਖ ਦਾ।
6 ਲੱਖ ਰੁਪਏ ਦਾ 17 ਮਾਡਲ ਆ ਜੀ, 4x4 9500 ਖੜਾ।
ਪੰਜਾਬ ਨੰਬਰ।
ਤੇ ਪੰਜਾਬ ਨੰਬਰ ਆ, ਆਪਣੇ ਕੋਲ ਵੀ 9500 ਆਉਣ ਵਾਲਾ ਤੇ ਉਹ ਵੀ ਤੁਹਾਨੂੰ ਵੀਡੀਓ ਕਰਕੇ ਦੱਸ ਦਾਂਗੇ, ਜਾਣਕਾਰੀ ਦੇ ਦਾਂਗੇ। ਉਹ 4455 BT ਖੜਾ। ਤੇ ਜਿੰਨੇ ਹੀ ਟਰੈਕਟਰ ਅੱਜ ਤੁਹਾਨੂੰ ਦਿਖਾਤੇ ਵੀਡੀਓ ਦੇ ਵਿੱਚ, ਤੇ 150 ਨੰਬਰ ਦੁਕਾਨ ਤੇ ਟਰੈਕਟਰ ਖੜੇ ਆ ਬਾਈ। ਜਿਹੜਾ ਵੀ ਕਿਸੇ ਭਰਾ ਨੂੰ ਲੋੜ ਹੋਏ ਤਾਂ ਆਪਣਾ ਆ ਕੇ ਪਤਾ ਕਰ ਲਿਓ ਉਹਨਾਂ ਨਾਲੋਂ। ਠੀਕ ਆ ਬਾਈ ਜੀ।
ਕੱਲ ਜਿਹੜੀ।